ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। BA semester 6ਵਾਂ ਦੇ ਲਾਜ਼ਮੀ ਪੰਜਾਬੀ ਵਿਸ਼ੇ ਅਧੀਨ ਅਸੀਂ ਅਨੂਪ ਕੌਰ ਨਾਵਲ ਦਾ ਸਾਰ ਕਰ ਚੁੱਕੇ ਹਾਂ, ਜਿਹਨੂੰ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਦੇ ਲਿੰਕ ਰਾਹੀਂ ਸੁਣ ਸਕਦੇ ਹੋ। ਤੇ ਅੱਗੇ ਅਸੀਂ ਕਰਾਂਗੇ ਅਨੂਪ ਕੌਰ ਨਾਵਲ ਦਾ ਵਿਸ਼ਾ ਵਸਤੂ, ਜਾਂ ਪ੍ਰਸ਼ਨ ਇਹ ਵੀ ਆ ਸਕਦਾ ਹੈ, ਅਨੂਪ ਕੌਰ ਨਾਵਲ ਵਿਚਲੇ ਵਿਚਾਰਾਂ ਸੰਬੰਧੀ ਜਾਣਕਾਰੀ ਦਿਓ। ਵਿਸ਼ੇ ਵਸਤੂ ਦਾ ਪਹਿਲਾ ਪੈਰਾ ਤੇ ਸਾਰ ਦਾ ਪਹਿਲਾ ਪੈਰਾ ਦੋਨੋਂ ਹੀ ਸੇਮ ਰਹਿਣਗੇ, ਜੋ ਕਿ ਇਸ ਤਰ੍ਹਾਂ ਹੈ। ਅਨੂਪ ਕੌਰ ਨਾਵਲ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਹਰਨਾਮ ਦਾਸ ਸਹਿਰਾਈ ਦੀ ਰਚਨਾ ਹੈ। ਪੰਜਾਬੀ ਸਾਹਿਤ ਅੰਤਰਗਤ ਹਰਨਾਮ ਦਾਸ ਸਹਿਰਾਈ ਦਾ ਆਪਣਾ ਵਿਲੱਖਣ ਤੇ ਮਹੱਤਵਪੂਰਨ ਸਥਾਨ ਹੈ। ਪੰਜਾਬੀ ਸਾਹਿਤ ਵਿੱਚ ਉਹਨਾਂ ਨੂੰ ਇੱਕ ਇਤਿਹਾਸਕ ਨਾਵਲ ਲਿਖਣ ਵਾਲੇ ਨਾਵਲਕਾਰ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਦੇ ਇਤਿਹਾਸਕ ਨਾਵਲਾਂ ਲੋਹਗੜ੍ਹ, ਸਫੈਦਪੋਸ਼, ਪਥਿਕ ਤੇ ਸਭਰਾਉਂ ਦੀ ਪੰਜਾਬੀ ਦੇ ਇਤਿਹਾਸਕ ਨਾਵਲਾਂ ਵਿੱਚ ਆਪਣੀ ਵਿਸ਼ੇਸ਼ ਪਛਾਣ ਹੈ। ਉਹਨਾਂ ਨੇ ਆਪਣੇ ਇਹ ਨਾਵਲ ਇਤਿਹਾਸਕ ਤੱਥਾਂ ਦੀ ਪ੍ਰਮਾਣਿਕਤਾ ਦੀ ਛਾਣਬੀਣ ਉਪਰੰਤ ਹੀ ਲਿਖੇ ਹਨ। ਅਨੂਪ ਕੌਰ ਨਾਵਲ ਵਿੱਚ ਉਹਨਾਂ ਨੇ ਅਨੂਪ ਕੌਰ ਨਾਂ ਦੀ ਉਸ ਪਾਤਰ ਦੇ ਕਿਰਦਾਰ ਨੂੰ ਉਭਾਰਿਆ ਹੈ, ਜਿਸ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਦੇ ਸਮੁੱਚੇ ਪੱਖਾਂ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਉਭਾਰਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਸ ਨਾਵਲ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਅਵਤਾਰ ਦੀ ਥਾਂ ਇੱਕ ਪਰਮ ਸੂਰਬੀਰ ਦੇ ਰੂਪ ਵਿੱਚ ਵਾਚਿਆ ਤੇ ਚਿਤਰਿਆ ਹੈ। ਅਗਲਾ ਪੈਰਾ ਹੈ, ਜਦੋਂ ਅਸੀਂ ਇਸ ਨਾਵਲ ਨੂੰ ਵਿਸ਼ਾ ਵਸਤੂ ਜਾਂ ਇਸ ਵਿਚਲੇ ਵਿਚਾਰਾਂ ਦੀ ਦ੍ਰਿਸ਼ਟੀ ਤੋਂ ਵਿਚਾਰਦੇ ਹਾਂ ਤਾਂ ਸਪਸ਼ਟ ਕਰਨਾ ਜ਼ਰੂਰੀ ਹੈ ਕਿ ਹਰ ਸਾਹਿਤ ਰਚਨਾ ਦਾ ਆਪਣਾ ਵਿਸ਼ਾ ਵਸਤੂ ਹੁੰਦਾ ਹੈ। ਸਾਹਿਤਕਾਰ ਸਮਾਜ 'ਚ ਰਹਿਣ ਕਾਰਨ ਉਸ ਤੋਂ ਸਹਿਜੇ ਹੀ ਪ੍ਰਭਾਵਿਤ ਹੁੰਦਾ ਹੈ। ਉਹ ਇਤਿਹਾਸ, ਮਿਥਿਹਾਸ ਤੇ ਆਪਣੇ ਚੁਫੇਰੇ ਵਾਪਰੀਆਂ ਘਟਨਾਵਾਂ ਤੋਂ ਸਹਿਜੇ ਹੀ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਆਪਣੀ ਵਿਚਾਰਧਾਰਕ ਦ੍ਰਿਸ਼ਟੀ ਤੋਂ ਸੰਬੰਧਿਤ ਸਾਹਿਤ ਰੂਪ ਦੇ ਵਿਧੀ ਵਿਧਾਨ ਅਨੁਸਾਰ ਕਲਾਤਮਕਤਾ ਸਹਿਤ ਪੇਸ਼ ਕਰਦਾ ਹੈ। ਸਾਹਿਤਕਾਰ ਆਪਣੀ ਰਚਨਾ ਵਿਚਲੇ ਵਿਸ਼ੇ ਵਸਤੂ ਨੂੰ ਕਿਸੇ ਮੰਤਵ ਅਧੀਨ ਹੀ ਪੇਸ਼ ਕਰਦਾ ਹੈ। ਸਾਹਿਤਕਾਰ ਦੀ ਪ੍ਰਤੀਬੱਧਤਾ ਇਹੋ ਮੰਗ ਕਰਦੀ ਹੈ ਕਿ ਉਹ ਵਿਸ਼ੇ ਵਸਤੂ ਨੂੰ ਮਾਨਵਵਾਦੀ ਦ੍ਰਿਸ਼ਟੀ ਤੋਂ ਪੇਸ਼ ਕਰੇ। ਇਸੇ ਵਿੱਚੋਂ ਹੀ ਉਸ ਸਾਹਿਤ ਰਚਨਾ ਦੀ ਮਹੱਤਤਾ ਨੂੰ ਪਛਾਣਿਆ ਜਾ ਸਕਦਾ ਹੈ। ਅਗਲਾ ਪੈਰਾ ਹੈ, ਅਨੂਪ ਕੌਰ ਇੱਕ ਇਤਿਹਾਸਕ ਨਾਵਲ ਹੈ। ਇਤਿਹਾਸਕ ਨਾਵਲ ਦੇ ਵਿਸ਼ੇ ਦਾ ਆਪਣਾ ਮਹੱਤਵ ਹੁੰਦਾ ਹੈ। ਇਸ ਅੰਤਰਗਤ ਲੇਖਕ ਵਾਪਰੀਆਂ ਘਟਨਾਵਾਂ ਨੂੰ ਤੱਥਾਂ ਦੇ ਆਧਾਰ ਤੇ ਪੇਸ਼ ਕਰਨ ਦਾ ਯਤਨ ਕਰਦਾ ਹੈ। ਇਹਨਾਂ ਇਤਿਹਾਸਕ ਘਟਨਾਵਾਂ ਨੂੰ ਵੱਖਰੇ ਵੱਖਰੇ ਦ੍ਰਿਸ਼ਟੀਕੋਣਾਂ ਤੋਂ ਵਿਚਾਰਿਆ ਜਾ ਸਕਦਾ ਹੈ। ਇਸ ਨਾਵਲ ਦੀ ਸਿਰਜਣਾ ਦੇ ਮੰਤਵ ਵਿੱਚ ਹੀ ਇਸ ਨਾਵਲ ਦੇ ਵਿਸ਼ੇ ਵਸਤੂ ਨੂੰ ਵੇਖਿਆ ਜਾ ਸਕਦਾ ਹੈ। ਨਾਵਲਕਾਰ ਨਾਵਲ ਸੰਬੰਧੀ ਲਿਖੇ ਆਪਣੇ ਵਿਚਾਰਾਂ ਨੂੰ ਨਵੇਂ ਪੜੁੱਲ ਤੋਂ ਨਵੀਂ ਛਾਲ 'ਚ ਇੰਜ ਲਿਖਦਾ ਹੈ। ਕੀ ਲਿਖਦਾ ਹੈ? ਅਨੂਪ ਕੌਰ ਵਿੱਚ ਮੈਨੂੰ ਇੱਕ ਅਜਿਹੇ ਪਾਤਰ ਦੀ ਝਲਕ ਜ਼ਰੂਰ ਮਿਲਦੀ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਸੂਰਮਗਤੀ, ਆਚਰਣਕ ਉੱਚਤਾ, ਇੱਕ ਨਵੇਂ ਸਮਾਜ ਦੇ ਨਿਰਮਾਤਾ ਆਗੂ ਦੇ ਤੌਰ ਤੇ ਉਹਨਾਂ ਦੀ ਦਾਨਾਈ, ਸੂਝ-ਬੂਝ, ਹਾਜ਼ਰ ਜਵਾਬੀ, ਚੜ੍ਹਤ, ਜਲਾਲ, ਉਦਾਰਤਾ, ਸੈਨਿਕਤਾ, ਕਲਾ, ਸਾਹਿਤ ਤੇ ਸੁੰਦਰਤਾ ਦੀ ਰਸਕਤਾ ਅਤੇ ਆਪਣੇ ਸ਼ਰਧਾਲੂਆਂ ਵਿੱਚ ਸਾਹਸ, ਸਨਮਾਨ ਅਤੇ ਸੁਤੰਤਰਤਾ ਦੀ ਭਾਵਨਾ ਭਰਨ ਵਾਲੇ ਅਮੁੱਲ ਗੁਣਾਂ ਦਾ ਚਿੰਨ੍ਹ ਰੂਪ ਵਿੱਚ ਸੰਕੇਤ ਦੇ ਜਾਂਦਾ ਹੈ।
ਅਗਲਾ ਪੈਰਾ ਹੈ, ਇਸ ਨਾਵਲ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਦਪੁਰ ਸਾਹਿਬ 'ਚ ਕਿਲ੍ਹੇ ਉਸਾਰਨ, ਪਹਾੜੀ ਰਾਜਿਆਂ ਨਾਲ ਮਿੱਤਰਤਾ ਤੇ ਵਿਰੋਧ, ਖਾਲਸਾ ਪੰਥ ਦੀ ਸਥਾਪਨਾ ਤੇ ਮੁਗਲਾਂ ਨਾਲ ਅਨੰਦਪੁਰ ਤੇ ਚਮਕੌਰ ਦੀ ਗੜ੍ਹੀ ਨਾਲ ਸੰਬੰਧਿਤ ਲੜਾਈਆਂ ਨੂੰ ਪੇਸ਼ ਕੀਤਾ ਹੈ। ਇਹਨਾਂ ਲੜਾਈਆਂ ਵਿੱਚ ਸਿੱਖਾਂ ਨੇ ਗਿਣਤੀ ਵਿੱਚ ਬਹੁਤ ਘੱਟ ਹੁੰਦਿਆਂ ਵੀ ਬੜੀ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਕਰਦਿਆਂ ਉਹਨਾਂ 'ਚ ਭਾਜੜਾਂ ਪਾਈਆਂ ਸਨ। ਗੁਰੂ ਜੀ ਨੇ ਸਿੱਖ ਪੰਥ ਲਈ ਸਰਬੰਸ ਵਾਰਿਆ ਹੈ। ਉਹ ਆਪਣੇ ਦੋ ਸਾਹਿਬਜ਼ਾਦਿਆਂ ਨੂੰ ਆਪ ਮੈਦਾਨੇ ਜੰਗ 'ਚ ਸ਼ਹੀਦ ਹੋਣ ਲਈ ਭੇਜਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਦੁੱਤੀ ਸ਼ਖਸੀਅਤ ਬਾਰੇ ਲੇਖਕ ਕੀ ਲਿਖਦਾ ਹੈ? ਇਸ ਨਾਵਲ ਵਿੱਚ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਚਰਿੱਤਰ ਵੀ ਇੱਕ ਅਵਤਾਰ ਨਾਲੋਂ ਵੱਧ ਇੱਕ ਅਜਿਹੇ ਪਰਮ ਸੂਰਬੀਰ ਦੇ ਰੂਪ ਵਿੱਚ ਵਾਚਿਆ ਅਤੇ ਚਿੱਤਰਿਆ ਹੈ, ਜਿਸ ਨੇ 42 ਸਾਲ ਦੀ ਭਰ ਜਵਾਨ ਪਰ ਛੋਟੀ ਉਮਰ ਵਿੱਚ ਪੰਜਾਬ ਦੇ ਸਾਹਸਹੀਨ ਸਮਾਜ ਵਿੱਚ ਰੋਹ ਅਤੇ ਬਗਾਵਤ ਦੀ ਅਜਿਹੀ ਰੂਹ ਭਰ ਦਿੱਤੀ, ਜਿਹੜੀ ਮੁਗਲ ਸਮਾਜ ਦੇ ਜ਼ੁਲਮ ਨੂੰ ਥਾਂ-ਥਾਂ ਵੰਗਾਰਨ ਲਈ ਤਤਪਰ ਰਹਿੰਦੀ ਅਤੇ ਜਿਹੜੀ ਗੁਰੂ ਗੋਬਿੰਦ ਸਿੰਘ ਨੂੰ ਪੰਜਾਬ ਹੀ ਨਹੀਂ ਸਗੋਂ ਸਮਸਤ ਭਾਰਤ ਦੀ ਵਿਦਰੋਹੀ ਆਵਾਜ਼ ਅਤੇ ਆਗੂ ਸਮਝ ਕੇ ਉਸ ਦੇ ਲਈ ਜਾਨਾਂ ਵਾਰਨ ਅਤੇ ਸਮੇਂ ਦੀ ਹਕੂਮਤ ਦੇ ਕਹਿਰ ਨੂੰ ਹਾਕਾਂ ਮਾਰਨ ਲਈ ਤਿਆਰ ਰਹਿੰਦੀ। ਅਗਲਾ ਪੈਰਾ ਹੈ, ਨਾਵਲ ਵਿੱਚ ਮੁਸਲਮਾਨ, ਪਠਾਣ, ਮੁਗਲ ਬਾਦਸ਼ਾਹਾਂ, ਨਵਾਬਾਂ, ਸੂਬੇਦਾਰਾਂ, ਕਾਜ਼ੀਆਂ ਆਦਿ ਦੀ ਜੀਵਨ ਜਾਂਚ ਸੰਬੰਧੀ ਵੀ ਬਹੁਤ ਜਾਣਕਾਰੀ ਦਿੱਤੀ ਗਈ ਹੈ। ਲਗਭਗ ਇਹ ਸਾਰੇ ਹੀ ਜੀਵਨ ਵਿੱਚ ਬਹੁਤ ਹੀ ਅਯਾਸ਼ੀਆਂ ਵਾਂਗ ਵਿਚਰਦੇ ਸਨ। ਹਰ ਨਵੀਂ ਤੋਂ ਨਵੀਂ ਸੁੰਦਰ ਮੁਟਿਆਰ ਨੂੰ ਆਪਣੇ ਹਰਮ 'ਚ ਲਿਆਉਣਾ ਉਹਨਾਂ ਦਾ ਵੱਡਾ ਮੰਤਵ ਹੁੰਦਾ ਸੀ। ਇਸੇ ਲਈ ਉਹ ਤਰ੍ਹਾਂ ਤਰ੍ਹਾਂ ਦੀਆਂ ਮਹਿਫਲਾਂ ਵੀ ਸਜਾਉਂਦੇ ਸਨ। ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਨਾਵਲ ਦੀ ਨਾਇਕਾ ਅਨੂਪ ਕੌਰ ਨੂੰ ਵੀ ਹਰ ਹੀਲੇ ਆਪਣੇ ਹਰਮ 'ਚ ਲਿਜਾ ਕੇ ਉਸ ਨਾਲ ਸਾਂਝ ਸਥਾਪਿਤ ਕਰਨਾ ਚਾਹੁੰਦਾ ਹੈ, ਪਰ ਉਸ ਦੇ ਸੁਪਨੇ ਸਾਕਾਰ ਨਹੀਂ ਹੁੰਦੇ। ਭਾਵੇਂ ਉਹ ਉਸ ਨੂੰ ਚੁੱਕ ਕੇ ਆਪਣੇ ਹਰਮ 'ਚ ਲਿਜਾਣ 'ਚ ਸਫਲ ਤਾਂ ਹੁੰਦਾ ਹੈ, ਪਰ ਅਨੂਪ ਕੌਰ ਵੱਲੋਂ ਆਤਮ ਹੱਤਿਆ ਕਰਨ ਕਰਕੇ ਉਸ ਦੀਆਂ ਰੀਝਾਂ ਅਧੂਰੀਆਂ ਹੀ ਰਹਿ ਜਾਂਦੀਆਂ ਹਨ। ਨਾਵਲਕਾਰ ਸਪਸ਼ਟ ਕਰਦਾ ਹੈ, ਮੁਗਲ ਬਾਦਸ਼ਾਹਾਂ, ਨਵਾਬਾਂ ਤੇ ਸੂਬੇਦਾਰਾਂ ਦੀ ਔਲਾਦ ਵੀ ਵਡੇਰਿਆਂ ਵਾਂਗ ਐਸ਼ੋ ਇਸ਼ਰਤ ਵਾਲਾ ਜੀਵਨ ਗੁਜ਼ਾਰਦੀ ਹੈ। ਇਸ ਸੰਬੰਧ 'ਚ ਸ਼ੇਰ ਮੁਹੰਮਦ ਖਾਂ ਦੇ ਪੁੱਤਰ ਦੇ ਹੇਠਲੇ ਵਿਚਾਰ ਵੇਖੇ ਜਾ ਸਕਦੇ ਹਨ। ਕੀ ਵਿਚਾਰ ਹੈ? ਯਾਰ, ਅੱਬਾ ਜਾਨ ਨੇ ਹਰਮ ਵਿੱਚ ਥਾਂ-ਥਾਂ ਦੀਆਂ ਬੇਗਮਾਂ ਇਕੱਠੀਆਂ ਕਰ ਲਈਆਂ ਨੇ, ਹੋਰ ਇਕੱਠੀਆਂ ਕਰਕੇ ਮੇੜ ਥੋੜ੍ਹੀ ਪਾਉਣੀ ਹੈ। ਹੁਣ ਤੇ ਸਾਨੂੰ ਚਾਂਸ ਮਿਲਣਾ ਚਾਹੀਦਾ। ਜਵਾਨ ਰੰਨਾਂ ਜਵਾਨ ਮੁੰਡਿਆਂ ਦਾ ਜੋੜ ਹਨ, ਪਤਾ ਨਹੀਂ ਇਹ ਬੁੱਢੇ ਖਹਿੜਾ ਹੀ ਨਹੀਂ ਛੱਡਣਗੇ। ਅਗਲਾ ਪੈਰਾ, ਨਾਵਲ ਵਿੱਚੋਂ ਇਹ ਵੀ ਪਤਾ ਲੱਗਦਾ ਹੈ ਕਿ ਪਹਾੜੀ ਰਾਜੇ ਗੁਰੂ ਜੀ ਨਾਲ ਈਰਖਾ ਕਿਉਂ ਕਰਦੇ ਸਨ। ਉਹਨਾਂ ਨੂੰ ਇਹੋ ਡਰ ਹੁੰਦਾ ਹੈ ਕਿ ਪਹਾੜਾਂ ਦੇ ਪੈਰਾਂ 'ਚ ਵਸਿਆ ਅਨੰਦਪੁਰ ਉਹਨਾਂ ਦੀ ਹੋਂਦ ਲਈ ਖਤਰਾ ਹੈ। ਇਸੇ ਲਈ ਉਹ ਗੁਰੂ ਜੀ ਵਿਰੁੱਧ ਲੜਾਈਆਂ ਵਿੱਚ ਮੁਗਲਾਂ ਦਾ ਸਾਥ ਦਿੰਦੇ ਹਨ। ਨਾਵਲਕਾਰ ਨੇ ਇਹ ਵੀ ਦੱਸਿਆ ਹੈ ਕਿ ਮੁਗਲ ਬਾਦਸ਼ਾਹ, ਨਵਾਬ ਤੇ ਹੋਰ ਅਹਿਮ ਮੁਸਲਮਾਨ ਆਗੂ ਇੱਕ ਦੂਸਰੇ ਤੇ ਬਹੁਤ ਵਿਸ਼ਵਾਸ ਨਹੀਂ ਕਰਦੇ ਸਨ। ਨਾਵਲਕਾਰ ਨੇ ਨਾਵਲੀ ਬਿਰਤਾਂਤ ਵਿੱਚ ਔਰੰਗਜ਼ੇਬ, ਮਹਾਬਤ ਖਾਂ, ਦਿਲਾਵਰ ਖਾਂ, ਵਜ਼ੀਰ ਖਾਂ, ਸ਼ੇਰ ਮੁਹੰਮਦ ਖਾਂ ਆਦਿ ਦੀ ਸੋਚ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਹੈ।
ਅਗਲਾ ਪੈਰਾ। ਨਾਵਲਕਾਰ ਇਹ ਵੀ ਸਪਸ਼ਟ ਕਰਦਾ ਹੈ ਕਿ ਮੁਸਲਮਾਨਾਂ ਵਿੱਚ ਵੀ ਗੁਰੂ ਜੀ ਪ੍ਰਤੀ ਬਹੁਤ ਪਿਆਰ ਤੇ ਸਤਿਕਾਰ ਸੀ। ਬਹੁਤ ਸਾਰੇ ਪਠਾਣਾ ਮੁਸਲਮਾਨਾਂ ਨੇ ਉਹਨਾਂ ਦੀ ਬਹੁਤ ਹੀ ਮੁਸ਼ਕਲ ਘੜੀਆਂ ਵਿੱਚ ਆਪਣੀ ਜਾਨ ਤਲੀ ਤੇ ਰੱਖ ਕੇ ਸੇਵਾ ਕੀਤੀ ਸੀ। ਇਸ ਪ੍ਰਸੰਗ 'ਚ ਨੂਰਦੀਨ, ਨਬੀ ਖਾਂ ਤੇ ਗਨੀ ਖਾਂ ਦੀ ਭੂਮਿਕਾ ਨੂੰ ਵੇਖਿਆ ਜਾ ਸਕਦਾ ਹੈ। ਇਸੇ ਤਰ੍ਹਾਂ ਹੀ ਨਾਵਲਕਾਰ ਨੇ ਇਹ ਵੀ ਦੱਸਿਆ ਹੈ ਕਿ ਮੁਸਲਮਾਨ ਬਾਦਸ਼ਾਹ ਅਤੇ ਨਵਾਬ ਦੂਸਰੇ ਧਰਮਾਂ ਦੇ ਲੋਕਾਂ ਨੂੰ ਮੁਸਲਮਾਨ ਬਣਾਉਣ ਦੇ ਬਹੁਤ ਉਪਰਾਲੇ ਕਰਦੇ ਸਨ। ਇਸ ਸੰਬੰਧ 'ਚ ਹੀ ਲੇਖਕ ਲਿਖਦਾ ਹੈ, ਨਵੇਂ ਮੁਸਲਮਾਨ ਲਈ ਹਕੂਮਤ ਦੇ ਸਾਰੇ ਸੁੱਖ ਉਸ ਦੇ ਪੈਰਾਂ ਵਿੱਚ ਰੁਲਣ ਲੱਗ ਪੈਂਦੇ। ਦੁਲਹਨਾਂ ਛਮ-ਛਮ ਕਰਦੀਆਂ ਬੁਰਕੇ ਵਿੱਚ ਲਪੇਟੀਆਂ ਉਹਦੇ ਘਰ ਭੱਜੀਆਂ ਆ ਜਾਂਦੀਆਂ। ਅਗਲਾ ਪੈਰਾ। ਮੁਸਲਮਾਨ ਆਪਣੇ ਵਿਰੋਧ ਨੂੰ ਮੂਲੋਂ ਹੀ ਖਤਮ ਕਰ ਦੇਣ ਲਈ ਅਜਿਹਾ ਕਰਦੇ ਸਨ। ਇਸੇ ਸੋਚ ਅੰਤਰਗਤ ਹੀ ਉਹ ਹਿੰਦੂਆਂ ਨੂੰ ਕਈ ਰੁਤਬੇ ਦੇ ਕੇ ਵੀ ਨਿਵਾਜਦੇ ਸਨ। ਅਗਲਾ ਪੈਰਾ। ਨਾਵਲ ਦਾ ਵਿਸ਼ਾ ਅਨੂਪ ਕੌਰ ਦੇ ਚਰਿੱਤਰ ਨੂੰ ਉਘਾੜਨਾ ਵੀ ਹੈ, ਕਿਉਂਕਿ ਲੇਖਕ ਦਾ ਵਿਚਾਰ ਹੈ ਕਿ ਇਸ ਪਾਤਰ ਬਾਰੇ ਸਿੱਖ ਇਤਿਹਾਸ ਵਿੱਚ ਬਹੁਤ ਘੱਟ ਵਰਣਨ ਮਿਲਦਾ ਹੈ। ਇੱਕ ਬੇਹੱਦ ਸੁੰਦਰ ਤੇ ਅਮੀਰ ਸਿੱਖ ਪਰਿਵਾਰ ਦੀ ਔਰਤ ਕਿਵੇਂ ਆਪਣੇ ਚਰਿੱਤਰ ਦੇ ਦਾਗ ਨਹੀਂ ਲੱਗਣ ਦਿੰਦੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸੰਪਰਕ 'ਚ ਆ ਕੇ ਕਿਵੇਂ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੱਥੀਂ ਕਰਦੀ ਹੈ। ਉਹ ਜਿਸ ਦਲੇਰੀ ਤੇ ਦ੍ਰਿੜਤਾ ਨਾਲ ਵਿਚਰਦੀ ਹੈ, ਉਹ ਬਹੁਤ ਮਹੱਤਵਪੂਰਨ ਹੈ। ਇਸੇ ਪ੍ਰਸੰਗ 'ਚ ਨਾਵਲਕਾਰ ਲਿਖਦਾ ਹੈ, ਅਨੂਪ ਕੌਰ ਰਾਹੀਂ ਮੈਂ ਗੁਰੂ ਕਾਲ ਦੀਆਂ ਉਹਨਾਂ ਸਧਾਰਨ ਇਸਤਰੀਆਂ ਦਾ ਇੱਕ ਸੰਕੇਤਕ ਚਿੱਤਰ ਖਿੱਚਣ ਦਾ ਵੀ ਯਤਨ ਕੀਤਾ ਹੈ, ਜਿਹੜੀਆਂ ਸਿੱਖ ਲਹਿਰ ਨੂੰ ਆਜ਼ਾਦੀ ਅਤੇ ਮਜ਼ਲੂਮਾਂ ਦੀ ਸਮਰਥਕ ਅਤੇ ਅੱਤਿਆਚਾਰਾਂ ਅਤੇ ਅਨਿਆਂ ਦੀ ਵਿਰੋਧੀ ਲਹਿਰ ਸਮਝ ਕੇ ਸਤਿਕਾਰਦੀਆਂ ਸਨ ਅਤੇ ਦਿਲੋਂ ਉਸ ਦੀ ਸਫਲਤਾ ਦੀ ਲੋਚਾ ਕਰਦੀਆਂ ਸਨ। ਪਰ ਕੁਝ ਵਿਰਲੀਆਂ ਮਰਦਾਂ ਦਾ ਬਾਣਾ ਪਹਿਨ, ਘੋੜੇ ਉੱਤੇ ਕਾਠੀ ਪਾ ਅਤੇ ਹੱਥ ਵਿੱਚ ਤਲਵਾਰਾਂ ਲੈ ਕੇ ਵੀਰਾਂਗਣਾ ਬਣ ਯੁੱਧ ਖੇਤਰ ਵਿੱਚ ਕੁੱਦਣ ਤੋਂ ਵੀ ਸੰਕੋਚ ਨਹੀਂ ਸੀ ਕਰਦੀਆਂ। ਆਖਰੀ ਪੈਰਾ। ਇਸ ਤਰ੍ਹਾਂ ਸੰਖੇਪ 'ਚ ਕਿਹਾ ਜਾ ਸਕਦਾ ਹੈ ਕਿ ਇਸ ਇਤਿਹਾਸਕ ਨਾਵਲ ਦਾ ਵਿਸ਼ਾ ਵਸਤੂ ਬਹੁਤ ਮਹੱਤਵਪੂਰਨ ਹੈ। ਨਾਵਲਕਾਰ ਨੇ ਅਨੂਪ ਕੌਰ ਦੇ ਨਾਇਕਤਵ, ਕੌਮਾ ਮੁਗਲਾਂ ਦੀ ਸੋਚ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨ ਜਾਂਚ ਤੇ ਅਵਤਾਰੀ ਸ਼ਕਤੀ ਨੂੰ ਪੇਸ਼ ਕੀਤਾ ਹੈ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।